ਹੁੰਮਸ ਭਰੀ ਗਰਮੀ ਦੇ ਸਤਾਏ ਲੋਕਾਂ ਨੂੰ ਸਾਉਣ ਮਹੀਨੇ ਦੇ ਲੇਟ ਆਏ ਮੀਂਹ ਨੇ ਭਾਰੀ ਰਾਹਤ ਦਿੱਤੀ ਹੈ। ਮੀਂਹ ਭਾਵੇਂ bathinda ਤੇ ਇਸ ਦੇ ਨੇੜਲੇ ਇਲਾਕਿਆਂ 'ਚ ਸਾਉਣ ਦਾ ਕਾਫੀ ਲੇਟ ਵਰਿਆ ਤੇ ਪਰ ਖੂਬ ਵਰਿਆ। ਮੀਂਹ ਦੇ ਨਾਲ ਖੇਤੀ ਸੈਕਟਰ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ। ਹਾਲਾਂਕਿ ਬਿਜਲੀ ਦੇ ਦਾਅਵੇ ਕੀਤੇ ਜਾ ਰਹੇ ਸੀ ਕਿ ਬਹੁਤ ਜ਼ਿਆਦਾ ਬਿਜਲੀ ਹੈ ਜਿਹੜੀ ਖੇਤੀ ਸੈਕਟਰ ਨੂੰ ਦਿੱਤੀ ਜਾ ਰਹੀ ਹੈ, ਪਰ ਸਖਤ ਗਰਮੀ ਦੇ ਕਾਰਨ ਤੇ ਝੋਨੇ ਦੇ ਵਿੱਚ ਪਾਣੀ ਦੀ ਮੰਗ ਦੇ ਵਾਧੇ ਕਾਰਨ ਬਿਜਲੀ ਵੀ ਪੂਰੀ ਨਹੀਂ ਆ ਰਹੀ ਸੀ। ਪਰ ਹੁਣ ਇੰਦਰ ਦੇਵਤਾ ਖੂਬ ਵਰਿਆ ਤਾਂ ਹੁਣ ਜਾ ਕੇ ਖੇਤਾਂ ਦੇ ਵਿੱਚ ਰੌਣਕ ਹੈ ਪਹਿਲਾਂ ਨਾਲੋਂ ਜ਼ਿਆਦਾ ਲੱਗ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ bathinda ਸ਼ਹਿਰ ਦਾ ਹਾਲ ਹੈ। bathinda ਦੇ ਵਿੱਚ ਥੋੜਾ ਜਿਹਾ ਵੀ ਮੀਂਹ ਪੈ ਜਾਵੇ ਤਾਂ ਸੜਕਾਂ ਸਮੁੰਦਰ ਬਣ ਜਾਂਦੀਆਂ ਨੇ। ਅੱਜ ਤਾਂ ਮੀਂਹ ਬਹੁਤ ਜ਼ਿਆਦਾ ਪਿਆ। ਇਹ ਤਸਵੀਰਾਂ ਦੱਸ ਰਹੀਆਂ ਨੇ ਕਿ ਇੱਥੋਂ ਦਾ ਨਗਰ ਨਿਗਮ, ਇੱਥੋਂ ਦਾ ਪ੍ਰਸ਼ਾਸਨ ਕਿੰਨਾ ਕੁ ਇਸ ਚੀਜ਼ ਲਈ ਗੰਭੀਰ ਹੈ ਕਿ ਮੀਂਹਾਂ ਦੇ ਮੌਸਮ ਵਿੱਚ ਸੜਕਾਂ ਤੇ ਪਾਣੀ ਨਾ ਖੜੇ। ਦਮਗਜ਼ੇ ਬਹੁਤ ਵੱਡੇ ਵੱਡੇ ਮਾਰੇ ਗਏ ਕਿ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਮੀਂਹ ਪੈਣ ਤੋਂ ਬਾਅਦ ਪਾਣੀ ਨਹੀਂ ਖੜੇਗਾ। ਪਰ ਤਸਵੀਰਾਂ ਬੋਲ ਰਹੀਆਂ ਨੇ, ਇਹ ਕੋਈ ਲੁਕੀ ਹੋਈ ਗੱਲ ਨਹੀਂ ਹੈ। ਸਾਹਮਣੇ ਸੜਕਾਂ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਰਾਹਗੀਰ ਆਪਣੇ ਵਹੀਕਲਾਂ ਨੂੰ ਮੁਸ਼ਕਲ ਦੇ ਨਾਲ ਅੱਗੇ ਲੈ ਕੇ ਜਾ ਰਹੇ ਨੇ। ਸਭ ਤੋਂ ਜ਼ਿਆਦਾ ਬੁਰਾ ਹਾਲ bathinda ਦੇ ਪਾਵਰ ਹਾਊਸ ਰੋਡ ਦਾ ਹੈ। ਇਸੇ ਰੋਡ ਦੇ ਉੱਪਰ ਹੀ bathinda ਦੇ ਜਿਹੜੇ ਡਿਪਟੀ ਮੇਅਰ ਮਾਸਟਰ ਹਰਮੰਦਰ ਦੀ ਰਿਹਾਇਸ਼ ਹੈ, ਪਰ ਉਹਨਾਂ ਦੀ ਰਿਹਾਇਸ਼ ਦੇ ਨੇੜੇ ਵੀ ਆ ਜਿਹੜਾ ਸੜਕ ਹੈ ਸਮੁੰਦਰ ਬਣੀ ਹੋਈ ਹੈ। bathinda ਮਾਨਸਾ ਰੋਡ ਤੇ ਜੋ ਅੰਡਰ ਬ੍ਰਿਜ ਹੈ, ਕਿਸੇ ਵੀ ਮੀਂਹ 'ਚ ਅਜਿਹਾ ਹਾਲ ਨਹੀਂ ਰਿਹਾ ਕਿ ਇੱਥੋਂ ਵਹੀਕਲ ਬਿਨਾਂ ਡੁੱਬੇ ਨਿਕਲ ਜਾਣ। ਅੱਜ ਇੱਥੇ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ ਪਾਵਰ ਹਾਊਸ ਰੋਡ ਦੇ ਨਾਲ ਨਾਲ ਇਸ ਅੰਡਰ ਬ੍ਰਿਜ ਦੇ ਵਿੱਚ ਲੋਕਾਂ ਦੇ ਵਹੀਕਲ ਬੰਦ ਹੋ ਰਹੇ ਨੇ ਤੇ ਜੋ ਮਰੀਜ਼, ਕਿਉਂਕਿ bathinda ਦੇ ਵਿੱਚ ਕਾਫੀ ਵੱਡੇ ਹਸਪੀਟਲ ਹੈਗੇ ਨੇ, ਏਮਜ਼ ਹਸਪੀਟਲ ਹੈ, ਜੋ ਮਰੀਜ਼ ਅੱਜ ਇੱਥੇ ਸਵੇਰ ਵੇਲੇ ਪਹੁੰਚੇ ਆ, ਉਹਨਾਂ ਦੇ ਵਾਰਸ ਉਹਨਾਂ ਦੇ ਨਾਲ ਆਏ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਟੂ ਵੀਲਰ ਜਿਹੜੇ ਹੈਗੇ ਆ ਉਹ ਪਾਣੀ ਦੇ ਵਿੱਚ ਲਗਾਤਾਰ ਬੰਦ ਹੋ ਰਹੇ ਨੇ। ਮੌਸਮ ਵਿਭਾਗ ਹੈ ਜੋ ਕਹਿ ਰਿਹਾ ਵੀ ਮੀਂਹ ਹਾਲੇ ਹੋਰ ਵੀ ਆਉਣ ਦੀ ਸੰਭਾਵਨਾ ਹੈਗੀ ਹੈ, ਪਰ ਜੋ ਮੀਂਹ ਅੱਡੀਆਂ ਚੁੱਕ ਚੁੱਕ ਕੇ ਉਡੀਕਿਆ ਜਾ ਰਿਹਾ ਸੀ, ਉਸ ਪਹਿਲੇ ਮੀਂਹ ਨੇ ਹੁਣ bathinda ਸ਼ਹਿਰ ਵਾਸੀਆਂ ਦੀ ਵਸ ਕਰਵਾ ਦਿੱਤੀ ਹੈ। ਖੇਤੀ ਸੈਕਟਰ ਵਾਲਿਆਂ ਦਾ ਕਹਿਣਾ ਹੈ ਕਿ ਇਹ ਮੀਂਹ ਜਿਹੜਾ ਕਾਫੀ ਹੁਲਾਰਾ ਦੇਣ ਵਾਲਾ ਹੈਗਾ, ਜੇਕਰ ਹੋਰ ਮੀਂਹ ਵੀ ਆਉਂਦਾ ਹੈ ਤਾਂ ਉਹ ਖੇਤ ਹੈ ਜਿਹੜੇ ਉਹ ਮੀਂਹ ਝੱਲਣ ਦੇ ਲਈ ਤਿਆਰ ਹੈ। ਝੋਨੇ ਦੇ ਨਾਲ ਨਾਲ ਨਰਮੇ ਦੀ ਫਸਲ ਨੂੰ ਵੀ ਜਿਹੜਾ ਇਸ ਮੀਂਹ ਦੇ ਨਾਲ ਹੁਲਾਰਾ ਮਿਲੇਗਾ, ਪਰ ਸ਼ਹਿਰੀ ਆਬਾਦੀ ਹੈ ਜਿਹੜੀ ਮੀਂਹ ਦੇ ਵਿੱਚੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੀ ਹੈ।
ਤਸਵੀਰਾਂ Bathinda ਦੀਆਂ ਨੇ। Bathinda ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ Bathinda ਇੱਕ ਤਰ੍ਹਾਂ ਦੇ ਨਾਲ ਡੁੱਬ ਗਿਆ। ਇਹ ਤਸਵੀਰਾਂ ਕੁਝ ਕੁ ਇਲਾਕਿਆਂ ਦੀਆਂ, Bathinda ਬੱਸ ਸਟੈਂਡ ਦੇ ਨੇੜੇ power house road, Bathinda bus stand ਦੇ ਸਾਹਮਣੇ ਅਤੇ ਅੰਡਰਬ੍ਰਿਜ ਦੀਆਂ ਜੋ Bathinda ਮਾਨਸਾ ਰੋਡ ਤੇ ਬਣੀਆਂ ਨੇ, ਬਣਿਆ ਹੋਇਆ ਅੰਡਰਬ੍ਰਿਜ ਹੈ, ਉਸ ਦੀਆਂ ਤਸਵੀਰਾਂ ਨੇ। ਪਰ ਇਸ ਤੋਂ ਇਲਾਵਾ ਵੀ ਸ਼ਹਿਰ ਦੇ ਵਿੱਚ ਹਰ ਸੜਕ ਹੈ ਜਿਹੜੀ ਉਹ ਸਮੁੰਦਰ ਬਣੀ ਹੋਈ ਹੈ। ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ ਸਾਉਣ ਦੇ ਇਸ ਪਹਿਲੇ ਵੱਡੇ ਮੀਂਹ ਤੋਂ ਸਬਕ ਲੈ ਲੈਣਾ ਚਾਹੀਦਾ ਹੈ ਕਿ ਮੀਂਹ ਹਾਲੇ ਹੋਰ ਵੀ ਆਉਣ ਦੀ ਸੰਭਾਵਨਾ ਹੈ। ਜੇਕਰ ਹਾਲੇ ਵੀ ਸਮਾਂ ਰਹਿੰਦਾ ਪ੍ਰਬੰਧ ਨਾ ਕੀਤੇ ਗਏ ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵੱਡੀ ਗਿਣਤੀ ਸ਼ਹਿਰ ਦੇ ਵਿੱਚ ਅੱਜ ਦੁਕਾਨਾਂ ਵੀ ਬੰਦ ਕੀਤੀਆਂ ਗਈਆਂ ਨੇ। ਸ਼ਹਿਰ ਦੇ ਵੱਲ ਆਉਣ ਵਾਲੀਆਂ ਬੱਸਾਂ ਦੇ ਵਿੱਚ ਸਵਾਰੀਆਂ ਵੀ ਕਾਫੀ ਘੱਟ ਨੇ ਮੀਂਹ ਦੇ ਕਾਰਨ, ਪਰ ਬਾਜ਼ਾਰ ਬੰਦ ਹੋਣ ਕਾਰਨ ਦੁਕਾਨਦਾਰਾਂ ਨੂੰ ਵੀ ਜਿਹੜਾ ਆਪਣਾ ਨੁਕਸਾਨ ਝੱਲਣਾ ਪਵੇਗਾ।
ਕੀ ਨਾਮ ਹੈ ਤੁਹਾਡਾ?
ਅਨਿਲ ਕੁਮਾਰ।
ਕੀ ਗੱਲ ਪੈਦਲ ਆ ਰਹੇ ਹੋ, ਕੀ ਗੱਲ ਹੋ ਗਈ ਮੋਟਰਸਾਈਕਲ ਤੇ?
ਸਰ ਜੀ, ਗੱਡੀ ਬੰਦ ਹੋ ਗਈ।
ਫਿਰ ਕਿਉਂ ਬੰਦ ਹੋ ਗਈ, ਕਿਉਂ, ਕੀ ਕਾਰਨ?
ਹੁਣ ਜਾ ਰਹੇ। ਪਾਣੀ ਕਰਕੇ ਹੀ।
ਕਿੰਨ- ਕਿੰਨਾ ਕੁ ਪਾਣੀ ਇਹ 'ਚ?
ਪਾਣੀ ਘੱਟੋ ਘੱਟ ਤਿੰਨ ਚਾਰ ਫੁੱਟ ਆਈ ਪਾਣੀ।
ਕਾਰਾਂ ਲੰਘਦੀਆਂ ਕਿ ਨਹੀਂ, ਨਹੀਂ ਨਹੀਂ ਲੰਘ ਰਹੀਆਂ?
ਹਾਂਜੀ।
ਕਾਰਾਂ ਵੀ ਨਹੀਂ ਲੰਘ ਰਹੀਆਂ?
ਕਾਰ ਲੰਘ ਵੀ ਜਾਂਦੀ ਹੈ ਤੇ ਬੰਦ ਵੀ ਹੋ ਜਾਂਦੀ ਹੈ ਜੀ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਫਿਰ ਇਸ ਇਸ ਪੁਲ ਦਾ ਜਿਹੜਾ?
ਜਨਾਬ, ਆਪਾਂ ਕੀ ਕਹਿ ਸਕਦੇ ਹਾਂ ਜੀ, ਹੁਣ ਇਹ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਜੀ।
ਹਰਜਿੰਦਰ ਸਿੰਘ।
ਕਿੱਥੇ ਆਏ ਹੋ ਤੁਸੀਂ, ਕੀ ਗੱਲ ਹੋ ਗਈ?
ਹਾਂ, ਬਿਮਾਰ ਆ ਬੜਾ, ਉਹਨੂੰ ਦਵਾਈ ਦਵਾਉਣ ਆਏ ਆ।
ਇੱਥੇ ਫਿਰ ਕੀ ਹੋ ਗਿਆ?
ਇੱਥੇ ਪਾਣੀ ਬਹੁਤ ਖੜਾ ਹੈ, ਮਾਨਸਾ ਆ, Bathinda ਏਰੀਆ ਬ੍ਰਿਜ।
ਹਾਂ ਹਾਂ ਹਾਂ, ਫਿਰ ਕੀ ਹੋ ਗਿਆ ਹੁਣ?
ਤੇ ਗੰਦੀ ਬਾਤ ਹੋਣਾ ਜੀ।
ਗੱਡੀ ਬੰਦ ਹੋ ਗਈ? ਕਿੰਨੀਆਂ ਗੱਡੀਆਂ ਬੰਦ ਹੋ ਗਈਆਂ ਇੱਥੇ ਪਹਿਲਾਂ?
ਅੱਜ ਤੋਂ ਪਹਿਲਾਂ ਵੀਹ ਪੱਚੀ ਗੱਡੀਆਂ ਬੰਦ ਹੋ ਗਈਆਂ।
ਕੀ ਨਾਮ ਹੈ ਤੁਹਾਡਾ?
ਲਾਲ ਸਿੰਘ ਜੀ।
ਕਿਹੜਾ ਏਰੀਆ ਇਹ?
ਬੀਰ ਤਲਾਬ Bathinda.
ਆਹ ਕਿੱਥੇ ਆਏ ਹੋ?
ਇਹ ਚਾਰ ਸੌ ਕਿੱਲੇ 'ਚ ਫੈਕਟਰੀ 'ਚ ਕੁੜੀਆਂ ਛੱਡਣ ਜਾ ਰਹੇ ਸੀ ਗਿਆਰਾਂ।
ਅੱਛਾ।
ਸਾਡਾ ਆਟੋ ਬੰਦ ਹੋ ਗਿਆ, ਵਾਪਸ ਕਰਕੇ ਚੱਲੇ ਵਾਪਸ ਕਰਨ ਨੂੰ।
ਹੁਣ ਕੰਮ ਵੀ ਨਹੀਂ ਮਿਲਣਾ ਹੁਣ?
ਕੰਮ ਹੁਣ ਬਸ ਵਾਪਸ ਦਿਹਾੜੀ ਮਰ ਗਈ।
ਕਿੰਨਾ ਕੁ ਜ਼ਿਆਦਾ ਪਾਣੀ ਹੈ?
ਪਾਣੀ ਬਸ ਜ- ਟੱਪ ਹੀ ਨਹੀਂ ਰਿਹਾ ਵਾਪਸ ਜੀ।
ਕਾਰਾਂ ਹੀ ਬੰਦ ਹੋ ਗਈਆਂ ਕੋਈ?
ਕਾਰਾਂ ਵੀ ਬੰਦ, ਜਿਹੜੇ ਵੀ ਸਲੈਂਸਰ ਵੀ ਪਾਣੀ ਵੜ ਗਿਆ, ਬਸ ਕ- ਉੱਪਰ ਪਾਣੀ ਜਾ ਰਿਹਾ ਜੀ।